ਜਿਹੜਾ ਇਹ ਮੁੰਡੇ ਦੀ ਡੈਥ, ਉਹ ਕੌਣ ਸੀਗਾ ਇਹ?
ਇਹ ਮੇਰਾ ਛੋਟਾ ਬ੍ਰਦਰ ਸੀ।
ਅੱਛਾ, ਕੀ ਹੋਈ ਘਟਨਾ, ਕੋਈ ਪਤਾ ਤੁਹਾਨੂੰ?
ਟੋਲ ਪਲਾਜ਼ੇ 'ਤੇ ਕੰਮ ਕਰਦਾ ਤਾ, ਰੋਜ਼ ਦੀ ਤਰ੍ਹਾਂ ਕੰਮ ਜਾਂਦਾ ਤਾ।
ਅੱਛਾ ਜੀ।
ਕੱਲ੍ਹ ਸ਼ਾਮ ਨੂੰ ਘਰ ਆਇਆ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਨੇ ਜਿੱਦਾਂ ਹੀ ਜਾ ਕੇ ਇੱਥੇ ਜਾ ਕੇ ਜਾਣ ਪਛਾਣ ਤੇਜ਼ ਕੀਤੀ, ਇਹਨਾਂ ਪੁੱਛ ਗਿੱਛ ਕੀਤੀ ਹੈ।
ਠੀਕ ਹੈ ਜੀ।
ਪੁੱਛ ਗਿੱਛ ਤੇ ਸਾਨੂੰ ਇਹ ਪਤਾ ਲੱਗਿਆ ਵੀ ਮੁੰਡਾ ਜਿਹੜਾ ਵਾ ਸਾਡੇ ਕੋਲ ਤੇ 8 ਵਜੇ ਤੇ ਚੱਲ ਗਿਆ ਵਾ ਉਹ। ਉਸ ਤੋਂ ਬਾਅਦ ਸਾਨੂੰ ਫਿਰ ਪੁਲਿਸ ਵਾਲਿਆਂ ਦਾ ਕੋਲ ਆਈ ਇੱਦਾਂ ਕਰਕੇ ਕਿ ਜਿਹੜਾ ਲਵਾਰਿਸ ਮੋਟਰਸਾਈਕਲ ਖੜਾ ਵਾ, ਤਾਂ ਉਸ ਤੋਂ ਬਾਅਦ ਕਹਿੰਦੇ ਆ ਕੇ ਤੁਸੀਂ ਪਛਾਣ ਕਰੋ।
ਠੀਕ ਹੈ ਜੀ।
ਅਸੀਂ ਜਦ ਉੱਥੇ ਪਛਾਣ ਕੀਤੀ, ਸਾਡਾ ਬ੍ਰਦਰ ਨਿਕਲਿਆ।
ਕੀ ਕੰਡੀਸ਼ਨ, ਕਿੱਦਾਂ ਮੌਤ ਹੋਈ ਲੱਗਦੀ ਤੁਹਾਨੂੰ?
ਉਹਨਾਂ ਦੇ ਗਲ ਦੇ ਵਿੱਚ ਪਰਨਾ ਪਾਇਆ ਹੋਇਆ ਜੀ।
ਅੱਛਾ ਜੀ।
ਐਂ ਲੱਗਦਾ ਜਿੱਦਾਂ ਗਲ ਘੁੱਟਿਆ ਹੁੰਦਾ ਉਹਨਾਂ ਦਾ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਵੀ ਜਿਹੜਾ ਦੋਸ਼ੀ ਹੈਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਸਾਡੇ ਸ਼ਹਿਰ ਦਾ ਤਾਂ ਮਾਹੌਲ ਹੈ ਜਿਹੜਾ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ।
ਮੇਰਾ ਨਾਮਲੂਮ ਵਿਅਕਤੀ ਨੇ ਜਿਹਦਾ ਕਤਲ ਕੀਤਾ ਹੈ, ਗਲਾ ਘੁੱਟ ਲਿਆ ਜੀ। ਇਹਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਤਾ ਨਾਮਲੂਮ ਵਿਅਕਤੀ ਖਿਲਾਫ। ਇਹ ਤਫਤੀਸ਼ ਚੱਲ ਰਹੀ ਹੈ, ਦੌਰਾਨ ਤਫਤੀਸ਼ ਜੋ ਵੀ ਗੱਲ ਸਾਹਮਣੇ ਆਊਗੀ, ਉਸ ਕਾਰਵਾਈ ਕੀਤੀ ਜਾਵੇਗੀ।
ਤੇ ਕਿਸ ਕੰਡੀਸ਼ਨ ਦੇ ਵਿੱਚ ਡੈੱਡ ਬੋਡੀ ਮਿਲੀ ਆ, ਕੋਈ ਦੇਖਿਆ ਸੀ?
ਉਹ ਝਾੜੀਆਂ ਪਈ ਦੀ ਡੈੱਡ ਬੋਡੀ ਜੀ ਨਾਲ ਮੋਟਰਸਾਈਕਲ ਜਿਹੜਾ ਖੜ੍ਹਾ ਸੀ।
ਅੱਛਾ। ਇਹ ਕਿਵੇਂ ਲੱਗਦਾ, ਕਿਵੇਂ ਹੱਤਿਆ ਕੀਤੀ ਲੱਗਦੀ ਹੈ ਜੀ?
ਮੈਂ ਤਾਂ ਹੁਣ ਪੋਸਟਮਾਰਟਮ ਰਿਪੋਰਟ ਤੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਵੀ ਕੀ ਕੰਡੀਸ਼ਨ ਹੋਈ ਹੈ ਕਿਹਦੇ।
ਕੋਈ ਗਲ ਤੇ ਨਿਸ਼ਾਨ ਵੀ ਹੈਗੇ ਤੇ ਜੀ?
ਪਰਨਾ ਬੰਨਿਆ ਹੁੰਦਾ।
ਜਿਹੜਾ ਇਹ ਮੁੰਡੇ ਦੀ ਡੈਥ, ਉਹ ਕੌਣ ਸੀਗਾ ਇਹ?
ਇਹ ਮੇਰਾ ਛੋਟਾ ਬ੍ਰਦਰ ਸੀ।
ਅੱਛਾ, ਕੀ ਹੋਈ ਘਟਨਾ, ਕੋਈ ਪਤਾ ਤੁਹਾਨੂੰ?
ਟੋਲ ਪਲਾਜ਼ੇ 'ਤੇ ਕੰਮ ਕਰਦਾ ਤਾ, ਰੋਜ਼ ਦੀ ਤਰ੍ਹਾਂ ਕੰਮ ਜਾਂਦਾ ਤਾ।
ਅੱਛਾ ਜੀ।
ਕੱਲ੍ਹ ਸ਼ਾਮ ਨੂੰ ਘਰ ਆਇਆ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਨੇ ਜਿੱਦਾਂ ਹੀ ਜਾ ਕੇ ਇੱਥੇ ਜਾ ਕੇ ਜਾਣ ਪਛਾਣ ਤੇਜ਼ ਕੀਤੀ, ਇਹਨਾਂ ਪੁੱਛ ਗਿੱਛ ਕੀਤੀ ਹੈ।
ਠੀਕ ਹੈ ਜੀ।
ਪੁੱਛ ਗਿੱਛ ਤੇ ਸਾਨੂੰ ਇਹ ਪਤਾ ਲੱਗਿਆ ਵੀ ਮੁੰਡਾ ਜਿਹੜਾ ਵਾ ਸਾਡੇ ਕੋਲ ਤੇ 8 ਵਜੇ ਤੇ ਚੱਲ ਗਿਆ ਵਾ ਉਹ। ਉਸ ਤੋਂ ਬਾਅਦ ਸਾਨੂੰ ਫਿਰ ਪੁਲਿਸ ਵਾਲਿਆਂ ਦਾ ਕੋਲ ਆਈ ਇੱਦਾਂ ਕਰਕੇ ਕਿ ਜਿਹੜਾ ਲਵਾਰਿਸ ਮੋਟਰਸਾਈਕਲ ਖੜਾ ਵਾ, ਤਾਂ ਉਸ ਤੋਂ ਬਾਅਦ ਕਹਿੰਦੇ ਆ ਕੇ ਤੁਸੀਂ ਪਛਾਣ ਕਰੋ।
ਠੀਕ ਹੈ ਜੀ।
ਅਸੀਂ ਜਦ ਉੱਥੇ ਪਛਾਣ ਕੀਤੀ, ਸਾਡਾ ਬ੍ਰਦਰ ਨਿਕਲਿਆ।
ਕੀ ਕੰਡੀਸ਼ਨ, ਕਿੱਦਾਂ ਮੌਤ ਹੋਈ ਲੱਗਦੀ ਤੁਹਾਨੂੰ?
ਉਹਨਾਂ ਦੇ ਗਲ ਦੇ ਵਿੱਚ ਪਰਨਾ ਪਾਇਆ ਹੋਇਆ ਜੀ।
ਅੱਛਾ ਜੀ।
ਐਂ ਲੱਗਦਾ ਜਿੱਦਾਂ ਗਲ ਘੁੱਟਿਆ ਹੁੰਦਾ ਉਹਨਾਂ ਦਾ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਵੀ ਜਿਹੜਾ ਦੋਸ਼ੀ ਹੈਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਸਾਡੇ ਸ਼ਹਿਰ ਦਾ ਤਾਂ ਮਾਹੌਲ ਹੈ ਜਿਹੜਾ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ।
ਮੇਰਾ ਨਾਮਲੂਮ ਵਿਅਕਤੀ ਨੇ ਜਿਹਦਾ ਕਤਲ ਕੀਤਾ ਹੈ, ਗਲਾ ਘੁੱਟ ਲਿਆ ਜੀ। ਇਹਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰਤਾ ਨਾਮਲੂਮ ਵਿਅਕਤੀ ਖਿਲਾਫ। ਇਹ ਤਫਤੀਸ਼ ਚੱਲ ਰਹੀ ਹੈ, ਦੌਰਾਨ ਤਫਤੀਸ਼ ਜੋ ਵੀ ਗੱਲ ਸਾਹਮਣੇ ਆਊਗੀ, ਉਸ ਕਾਰਵਾਈ ਕੀਤੀ ਜਾਵੇਗੀ।
ਤੇ ਕਿਸ ਕੰਡੀਸ਼ਨ ਦੇ ਵਿੱਚ ਡੈੱਡ ਬੋਡੀ ਮਿਲੀ ਆ, ਕੋਈ ਦੇਖਿਆ ਸੀ?
ਉਹ ਝਾੜੀਆਂ ਪਈ ਦੀ ਡੈੱਡ ਬੋਡੀ ਜੀ ਨਾਲ ਮੋਟਰਸਾਈਕਲ ਜਿਹੜਾ ਖੜ੍ਹਾ ਸੀ।
ਅੱਛਾ। ਇਹ ਕਿਵੇਂ ਲੱਗਦਾ, ਕਿਵੇਂ ਹੱਤਿਆ ਕੀਤੀ ਲੱਗਦੀ ਹੈ ਜੀ?
ਮੈਂ ਤਾਂ ਹੁਣ ਪੋਸਟਮਾਰਟਮ ਰਿਪੋਰਟ ਤੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਵੀ ਕੀ ਕੰਡੀਸ਼ਨ ਹੋਈ ਹੈ ਕਿਹਦੇ।
ਕੋਈ ਗਲ ਤੇ ਨਿਸ਼ਾਨ ਵੀ ਹੈਗੇ ਤੇ ਜੀ?
ਪਰਨਾ ਬੰਨਿਆ ਹੁੰਦਾ।
ਠੀਕ ਹੈ।